ਆ ਫਿਲਹਾਲ ਜੇ ਗੱਲ ਕਰਾਂ ਪੂਰੇ ਹਿੰਦੁਸਤਾਨ ਦੇ ਵਿੱਚ ਤਾਂ ਮੈਂ ਲੱਦਾਖ ਇਸ ਸਾਲ ਮੇਰਾ ਬਾਰ੍ਹਵਾਂ ਹੋਏਗਾ ਜੀ। ਉਤਰਾਖੰਡ ਦਾ ਜਿਹੜਾ ਸਰਕਟ ਹੈ ਮੇਰਾ ਚਾਰ ਵਾਰ ਕੀਤਾ ਹੋਇਆ ਵਾ। ਹਿਮਾਚਲ ਦੇ ਜਿਹੜੇ ਜਿੰਨੇ ਛੋਟੇ ਛੋਟੇ ਹਿਲ ਸਟੇਸ਼ਨ ਨੇ ਤਾਂ ਬਹੁਤ ਦਫਾ ਮਤਲਬ ਵੀ ਵੀਕਐਂਡ ਰਾਈਡ ਹੋ ਗਈ, ਉਸ ਤਰ੍ਹਾਂ ਹੀ ਕੀਤੇ ਹੋਏ ਆ।
ਇਹ ਤੁਹਾਨੂੰ ਬਾਈਕ ਰਾਈਡਿੰਗ ਦਾ ਸ਼ੌਂਕ ਕਿਸ ਤਰ੍ਹਾਂ ਪਿਆ?
ਉਹ ਪੰਜਾਬੀਆਂ ਦੇ ਅਕਸਰ ਕਿਹਾ ਜਾਂਦਾ ਵੀ ਅਲੱਗ ਵੱਲੇ ਹੀ ਸ਼ੌਂਕ ਹੁੰਦੇ ਆ। ਤਾਂ ਇਹ ਦੋ ਹਜ਼ਾਰ ਚਾਰ ਤੋਂ ਸਿਲਸਿਲਾ ਸ਼ੁਰੂ ਹੋਇਆ ਸੀ। ਵੈਸੇ ਸਿਲਸਿਲਾ ਇਹ ਮੇਰੇ ਪੜ੍ਹਦੇ ਟਾਈਮ ਹੀ ਸ਼ੁਰੂ ਹੋ ਗਿਆ ਸੀ, ਜਦੋਂ ਸਕੂਲ ਦੀਆਂ ਟ੍ਰਿਪਾਂ ਜਾਂਦੀਆਂ ਸੀ ਤਾਂ ਮੇਰੇ ਮਾਤਾ ਜੀ ਨੇ ਮਤਲਬ ਮੈਨੂੰ ਹਰ ਟ੍ਰਿਪ ਦੇ ਵਿੱਚ ਹੀ ਕਿਸੇ ਨਾ ਕਿਸੇ ਸਾਧਨ ਬਣਾ ਕੇ ਭੇਜ ਦੇਣਾ। ਟੂ ਵੀਲਰ ਜਿਹੜਾ ਵਾ, ਮਤਲਬ ਮੈਂ ਜ਼ਰੂਰੀ ਨਹੀਂ ਮੰਨਦਾ ਵੀ ਘੁੰਮਣ ਦੇ ਵਿੱਚ ਆਪਾਂ ਨੂੰ ਬੁਲਟ ਹੀ ਚਾਹੀਦਾ। ਟੂ ਵੀਲਰ ਇੱਕ ਇੱਦਾਂ ਦਾ ਸਾਧਨ ਆ ਜਿੱਥੇ ਤੁਸੀਂ ਨਾ ਜਿੰਨੀ ਤੁਹਾਡੀ ਚੱਲਣ ਦੀ ਰਫ਼ਤਾਰ ਹੁੰਦੀ ਆ, ਉਸ ਰਫ਼ਤਾਰ ਨਾਲ ਤੁਸੀਂ ਦੁਨੀਆ ਨੂੰ ਦੇਖ ਲੈਂਦੇ ਆ। ਮੇਰੇ ਬਹੁਤ ਭਰਾ ਨੇ ਜਿਹੜੇ ਸਾਈਕਲਾਂ ਦੇ ਉੱਤੇ ਸਫ਼ਰ ਕਰਦੇ ਨੇ, ਠੀਕ ਆ, ਕਾਰਾਂ 'ਤੇ ਸਫ਼ਰ ਕਰਦੇ ਆ, ਮੋਟਰਸਾਈਕਲਾਂ 'ਤੇ। ਸਾਈਕਲ ਵਾਲੇ ਦੀ ਜਿਹੜੀ ਚੱਲਣ ਦੀ ਰਫ਼ਤਾਰ ਆ, ਉਸ ਜਗ੍ਹਾ ਨੂੰ ਘੁੰਮਣ ਦਾ, ਦੇਖਣ ਦਾ ਨਜ਼ਰੀਆ ਉਹ ਅੱਡ ਹੋ ਗਿਆ। ਆਪਾਂ ਮੋਟਰਸਾਈਕਲ 'ਤੇ ਘੁੰਮਦੇ ਹਾਂ, ਸਾਡਾ ਨਜ਼ਰੀਆ ਬਿਲਕੁਲ ਅੱਡ ਹੋ ਗਿਆ। ਕਾਰ 'ਤੇ ਦੇਖਣ ਦਾ ਨਜ਼ਰੀਆ ਬਿਲਕੁਲ ਅੱਡ ਹੋ ਗਿਆ, ਵੀ ਪ੍ਰਕਿਰਤੀ ਨੂੰ ਬਹੁਤ ਹੀ ਨੇੜੋਂ ਦੀ ਫੀਲ ਕਰ ਸਕਦੇ ਹੋ।
ਫਿਰ ਜਦੋਂ ਤੁਸੀਂ ਬਾਈਕ ਰਾਈਡਿੰਗ ਕਰਦੇ ਹੋ, ਆਪਣਾ ਤੁਸੀਂ ਸਫ਼ਰ ਕਰਦੇ ਹੋ ਇੰਡੀਆ ਤੋਂ ਬਾਹਰ ਦੇ ਵਿੱਚ, ਫਿਰ ਤੁਹਾਡਾ ਪਿੱਛੋਂ ਬਿਜ਼ਨਸ ਕੌਣ ਸੰਭਾਲਦਾ ਹੈ?
ਤਾਂ ਜਿਹੜਾ ਇਹ ਇੱਦਾਂ ਵੀ ਮੈਂ ਸਾਲ ਦੇ ਵਿੱਚ ਚਾਰ ਤੋਂ ਪੰਜ ਟ੍ਰਿਪ ਵੱਡੇ ਕਰਨੇ ਹੁੰਦੇ ਆ, ਜਿਹਦੇ ਵਿੱਚ ਮਤਲਬ ਆਲਮੋਸਟ ਮਿਨੀਮਮ ਤੋਂ ਮਿਨੀਮਮ ਸੋ ਸੋਲਾਂ ਸੌ ਤੋਂ ਦੋ ਹਜ਼ਾਰ ਕਿਲੋਮੀਟਰ ਦਾ ਮਿਨੀਮਮ ਹੁੰਦਾ। ਅਤੇ ਉਹਨਾਂ ਪੰਦਰਾਂ ਵੀਹ ਦਿਨਾਂ ਲਈ ਤਾਂ ਮੇਰੇ ਵਾਈਫ ਹੀ ਸਾਰਾ ਕੁਛ ਮੈਨੇਜ ਕਰਦੇ ਆ ਪਿੱਛੋਂ, ਤਾਂ ਕੰਮ ਚੱਲਦਾ ਰਹਿੰਦਾ। ਬਾਕੀ ਅਕਾਲ ਪੁਰਖ ਦੀ ਉਹ ਕਿਰਪਾ ਵਾ ਵੀ ਉਹ ਸਮਾਂ ਨਿਕਲ ਜਾਂਦਾ ਵਾ। ਅਤੇ ਪਹਿਲਾਂ ਪਾਸਟ ਦੇ ਵਿੱਚ ਵੀ ਇੱਦਾਂ ਹੀ ਸੀ, ਪਰਿਵਾਰ ਦੀ ਸਹਾਇਤਾ ਮਿਲਦੀ ਸੀ ਅਤੇ ਉਹ ਉਨਾ ਕੁ ਸਮਾਂ ਕੱਢ ਕੇ ਆਪਾਂ ਘੁੰਮ ਲੈਂਦੇ ਸੀ। ਇਨਸਾਨੀਅਤ ਅਤੇ ਆਪਾਂ ਸਾਰੇ ਇੱਕ ਹਾਂ, ਠੀਕ ਆ, ਅਤੇ ਇਹੀ ਤਾਂ ਸਾਨੂੰ ਵੱਡਾ ਮਜ਼ਹਬ ਆ। ਫਿਰ ਜਿਵੇਂ ਜਿਵੇਂ ਸੋਝੀ ਮਹਾਰਾਜ ਬਖਸ਼ਦਾ ਗਿਆ, ਆਪਾਂ ਆਪਣੇ ਇੱਥੇ ਮਤਲਬ ਆਪਣੇ ਇਤਿਹਾਸ ਨੂੰ, ਆਪਣੇ ਗ੍ਰੰਥਾਂ ਨੂੰ, ਆਪਣੀਆਂ ਜੀਵਨੀਆਂ ਪੜ੍ਹੀਆਂ, ਹਿਸਟਰੀ ਪੜ੍ਹੀ, ਫਿਰ ਉੱਥੋਂ ਤਾਂ ਕਲੀਅਰ ਹੀ ਹੋ ਗਿਆ ਨਾ ਵੀ ਆਪਾਂ ਤਾਂ ਪਹਿਲਾਂ ਹੀ ਵਨਨੈਸ ਦੀ ਗੱਲ ਕਰਦੇ ਹਾਂ, ਹਿਊਮੈਨਿਟੀ ਦੀ ਗੱਲ ਕਰਦੇ ਹਾਂ। ਬਾਬਾ ਨਾਨਕ ਮਤਲਬ ਸਭ ਨਾਲੋਂ ਵੱਡਾ ਟਰੈਵਲਰ ਆ ਮੇਰੇ ਹਿਸਾਬ ਨਾਲ ਵਰਲਡ ਦਾ।
ਉੱਦਾਂ ਹੀ ਜਦੋਂ ਮੈਂ ਬੁੱਧਿਜ਼ਮ ਲੋਕਾਂ ਨੂੰ ਦੇਖਿਆ, ਮੁਹੰਮਡਨ ਲੋਕਾਂ ਨੂੰ ਦੇਖਿਆ, ਆਪਾਂ ਆਪਦੇ ਕਲਚਰ ਤੋਂ ਬਾਹਰ ਗਏ, ਜਾ ਕੇ ਪਤਾ ਲੱਗਿਆ ਵੀ ਯਾਰ ਆਪਾਂ ਤਾਂ ਸਾਰੇ ਹੀ ਇੱਕ, ਵੀ ਫਰਕ ਕੁਛ ਨਹੀਂ ਹੈਗਾ। ਕੋਈ ਮਾੜਾ ਮੋਟਾ ਜਿਵੇਂ ਹੁਣ ਕਲਾਈਮੇਟ ਦੇ ਹਿਸਾਬ ਨਾਲ ਰੰਗ ਰੂਪ ਦਾ ਫਰਕ ਆ ਗਿਆ, ਠੀਕ ਆ, ਉਹ ਡਿਫਰੈਂਸ ਨੇ ਸਾਡੇ ਵਿੱਚ, ਬਾਕੀ ਅਸੀਂ ਸਾਰੇ ਹੀ ਇਨਸਾਨ ਆ, ਠੀਕ ਆ, ਸਾਰੇ ਹੀ ਇੱਕੋ ਆ। ਅਤੇ ਇਹ ਚੀਜ਼ ਮਤਲਬ ਹੁਣ ਉਹ ਮੇਰਾ ਮਿਸ਼ਨ ਬਣ ਗਿਆ ਜਿਵੇਂ ਨਾ ਵੀ ਮੈਂ ਜਿੱਥੇ ਵੀ ਜਾਂਦਾ, ਇੱਕ ਮਤਲਬ ਮੈਂ ਕਦੇ ਪੜ੍ਹਿਆ ਕਿਸੇ ਕਿਤਾਬ ਦੇ ਵਿੱਚ ਵੀ ਦੁਨੀਆ ਨਾ ਆਈਨਾ, ਤੁਸੀਂ ਆਪ ਜਿੱਦਾਂ ਦੇ ਹੋ ਉੱਦਾਂ ਦਾ ਤੁਹਾਨੂੰ ਦੁਨੀਆ ਮਿਲਦੀ ਹੈ। ਮੈਂ ਇਹਦੇ ਵਿੱਚ ਕੈਂਪਿੰਗ ਵੀ ਕਰਦਾ, ਠੀਕ ਆ, ਇਹਦੇ ਵਿੱਚ ਆਪਦੇ ਦਿਨ ਦੇ ਜੇ ਤਿੰਨ ਮੀਲ ਨੇ ਤਾਂ ਮੈਂ ਦੋ ਮੀਲ ਘੱਟੋ ਘੱਟ ਖੁਦ ਪਕਾਉਂਦਾ ਵਾਂ, ਅਤੇ ਜਿਹਦੇ ਨਾਲ ਥੋੜ੍ਹੀ ਜਿਹੀ ਮੇਰੇ ਨਾ ਕੋਸਟ ਕਟਿੰਗ ਹੋ ਜਾਂਦੀ ਹੈ। ਆਪਾਂ ਇੱਕ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਦਾ ਰੂਮ ਲੈਂਦੇ ਹਾਂ, ਮੈਂ ਟੈਂਟ ਦੇ ਵਿੱਚ ਸੋ ਜਾਂਦਾ, ਮੇਰਾ ਉਹ ਸੇਵ ਹੋ ਜਾਂਦਾ, ਠੀਕ ਆ। ਬਾਹਰ ਮੀਲ ਲੈਂਦੇ ਹਾਂ, ਮੈਂ ਆਪਦਾ ਖਾਣਾ ਖਾ ਲੈਂਦਾ ਵਾਂ। ਇੱਕ ਮੀਲ ਮੈਂ ਉਸ ਲੋਕੈਲਿਟੀ ਦਾ ਖਾਂਦਾ ਵਾਂ ਤਾਂ ਕਿ ਮੈਨੂੰ ਪਤਾ ਲੱਗੇ ਵੀ ਇੱਥੇ ਦਾ ਕਲਚਰ ਹੈ ਕੀ, ਇਹ ਕਿੱਦਾਂ ਦੇ ਇਹਨਾਂ ਦੇ ਬੇਸਿਕ ਖਾਣੇ ਨੇ।
ਹਰ ਇਨਸਾਨ ਨੂੰ ਕੋਈ ਨਾ ਕੋਈ ਸ਼ੌਂਕ ਜ਼ਰੂਰ ਹੁੰਦਾ ਹੈ, ਕਿਸੇ ਨੂੰ ਮਿਊਜ਼ਿਕ ਸੁਣਨ ਦਾ, ਕਿਸੇ ਨੂੰ ਫਿਲਮਾਂ ਦੇਖਣ ਦਾ ਅਤੇ ਕਿਸੇ ਨੂੰ ਡਾਂਸਿੰਗ ਦਾ। ਅੱਜ ਤੁਹਾਨੂੰ ਇੱਕ ਇਹੋ ਜਿਹੇ ਸ਼ਖਸ ਨਾਲ ਮਿਲਵਾਉਣ ਜਾ ਰਹੇ ਹਾਂ ਜਿਸ ਨੇ ਆਪਣੇ ਸ਼ੌਂਕ ਨੂੰ ਹੀ ਇੱਕ ਮੈਸੇਜ ਦੇ ਰੂਪ ਵਿੱਚ ਲਿਆ। ਸਤਿ ਸ਼੍ਰੀ ਅਕਾਲ ਜੀ, ਮੈਂ ਬੀ ਮਨਜੀਤ, ਤੁਸੀਂ ਦੇਖ ਰਹੇ ਹੋ charcha tv. ਅੱਜ ਤੁਹਾਡੀ ਗੱਲਬਾਤ ਕਰਵਾਉਣ ਜਾ ਰਹੇ ਹਾਂ ਉਹ ਰਾਈਡਰ ਜਿਨ੍ਹਾਂ ਨੇ ਹੁਣ ਤੱਕ ਪੂਰੇ ਇੰਡੀਆ ਦੇ ਵਿੱਚ ਮੋਟਰ ਬਾਈਕ ਦੇ ਉੱਤੇ, ਬੁਲਟ ਦੇ ਉੱਤੇ ਹੀ ਉਹਨਾਂ ਨੇ ਇੱਕ ਮੈਸੇਜ ਨੂੰ ਲੈਂਦੇ ਹੋਏ ਕਾਫੀ ਸਾਰਾ ਟਰੈਵਲ ਕਰ ਕੀਤਾ ਉਹਨਾਂ ਨੇ। ਆਓ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਅਸੀਂ ਜਿਸ ਤਰ੍ਹਾਂ ਤੁਹਾਨੂੰ ਦੇਖ ਰਹੇ ਹਾਂ, ਤੁਸੀਂ ਬੁਲਟ ਦੇ ਉੱਤੇ ਅਕਸਰ ਦੇਖੇ ਜਾਂਦੇ ਹੋ, ਵੀ ਕੀ ਤੁਸੀਂ ਇੱਕ ਬਾਈਕ ਰਾਈਡਰ ਹੋ? ਤੁਸੀਂ?
ਹਾਂਜੀ ਹਾਂ, ਬਾਈਕ ਰਾਈਡਰ ਹਾਂ ਜੀ।
ਤੁਸੀਂ ਇਹ ਬਾਈਕ ਰਾਈਡਰ ਜਿਹੜੇ ਹੈਗੇ ਹੋ, ਹੁਣ ਤੱਕ ਤੁਸੀਂ ਇਹ ਕਿੰਨੀ ਕੁ ਜਗ੍ਹਾ 'ਤੇ ਤੁਸੀਂ ਬਾਈਕ ਰਾਈਡਿੰਗ ਕਰ ਚੁੱਕੇ ਹੋ?
ਆ ਫਿਲਹਾਲ ਜੇ ਗੱਲ ਕਰਾਂ ਪੂਰੇ ਹਿੰਦੁਸਤਾਨ ਦੇ ਵਿੱਚ ਤਾਂ ਮੈਂ ਲੱਦਾਖ ਇਸ ਸਾਲ ਮੇਰਾ ਬਾਰ੍ਹਵਾਂ ਹੋਏਗਾ ਜੀ, ਅਤੇ ਇੱਕ ਸਪੀਤੀ ਦਾ ਸਰਕਟ ਪੈਂਦਾ ਆਪਣਾ, ਉਹ ਮੇਰਾ ਇਸ ਸਾਲ ਸੱਤਵਾਂ ਹੋ ਜਾਏਗਾ, ਛੇ ਕੰਪਲੀਟਡ ਨੇ। ਅਤੇ ਉੱਤਰਾਖੰਡ ਦਾ ਜਿਹੜਾ ਸਰਕਟ ਹੈ ਮੇਰਾ ਚਾਰ ਵਾਰ ਕੀਤਾ ਹੋਇਆ ਵਾ, ਔਰ ਰਾਜਸਥਾਨ ਮੈਂ ਦੋ ਵਾਰ ਇਹ ਕੰਪਲੀਟ ਕੀਤਾ ਹੋਇਆ ਵਾ। ਅਤੇ ਬਾਕੀ ਜਿਹੜਾ ਵੀ ਜਿਵੇਂ ਆਪਣੇ ਨੇੜੇ ਹੁਣ ਹਿਮਾਚਲ ਲੱਗਦਾ ਵਾ, ਹਿਮਾਚਲ ਦੇ ਜਿਹੜੇ ਜਿੰਨੇ ਛੋਟੇ ਛੋਟੇ ਹਿੱਲ ਸਟੇਸ਼ਨ ਨੇ ਤਾਂ ਬਹੁਤ ਦਫਾ ਮਤਲਬ ਵੀ ਵੀਕਐਂਡ ਰਾਈਡ ਹੋ ਗਈ, ਉਸ ਤਰ੍ਹਾਂ ਹੀ ਕੀਤੇ ਹੋਏ ਆ।
ਇਹ ਤੁਹਾਨੂੰ ਬਾਈਕ ਰਾਈਡਿੰਗ ਦਾ ਸ਼ੌਂਕ ਕਿਸ ਤਰ੍ਹਾਂ ਪਿਆ ਤੁਹਾਨੂੰ?
ਉਹ ਪੰਜਾਬੀਆਂ ਦੇ ਅਕਸਰ ਕਿਹਾ ਜਾਂਦਾ ਵੀ ਅਲੱਗ ਵੱਲੇ ਹੀ ਸ਼ੌਂਕ ਹੁੰਦੇ ਆ, ਤਾਂ ਇਹ ਦੋ ਹਜ਼ਾਰ ਚਾਰ ਤੋਂ ਸਿਲਸਿਲਾ ਸ਼ੁਰੂ ਹੋਇਆ ਸੀ। ਵੈਸੇ ਸਿਲਸਿਲਾ ਇਹ ਮੇਰੇ ਪੜ੍ਹਦੇ ਟਾਈਮ ਹੀ ਸ਼ੁਰੂ ਹੋ ਗਿਆ ਸੀ, ਜਦੋਂ ਸਕੂਲ ਦੀਆਂ ਟ੍ਰਿਪਾਂ ਜਾਂਦੀਆਂ ਸੀ ਤਾਂ ਮੇਰੇ ਮਾਤਾ ਜੀ ਨੇ ਮਤਲਬ ਮੈਨੂੰ ਹਰ ਟ੍ਰਿਪ ਦੇ ਵਿੱਚ ਹੀ ਕਿਸੇ ਨਾ ਕਿਸੇ ਸਾਧਨ ਬਣਾ ਕੇ ਭੇਜ ਦੇਣਾ, ਤਾਂ ਉੱਥੋਂ ਨਾ ਘੁਮੱਕੜੀ ਦਾ ਇੱਕ ਸ਼ੌਂਕ ਜਿਹੜਾ ਵਾ ਉਹ ਪੈਦਾ ਹੋ ਗਿਆ। ਅਤੇ ਉਹ ਕਰਦੇ ਕਰਦੇ ਜਦੋਂ ਕਾਲਜ ਪਾਸ ਆਊਟ ਹੋਏ, ਫਿਰ ਉਹ ਆਪਦੇ ਕੋਲ ਬੁਲਟ ਸੀ ਉਸ ਸਮੇਂ, ਤਾਂ ਕਨਵੈਂਸ ਸੀਗੀ। ਔਰ ਅੱਜ ਦਾ ਅਤੇ ਉਹ ਸਮਾਂ ਜਿਹੜਾ ਅੱਜ ਤੋਂ ਮਤਲਬ ਵੀਹ ਇੱਕੀ ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਜਿੰਨਾ ਅੱਜ ਫਾਸਟ ਹੋ ਗਿਆ, ਓਨਾ ਸਿਸਟਮ ਫਾਸਟ ਨਹੀਂ ਸੀਗਾ। ਅਪਰੋਚੇਬਿਲਟੀ ਇੰਨੀ ਨਹੀਂ ਸੀਗੀ ਸਾਡੀ ਵੀ ਆਪਾਂ ਜਿਵੇਂ ਹੁਣ ਇੱਥੋਂ ਹਿਮਾਚਲ ਦੇ ਕਿਸੇ ਪਿੰਡ ਨੂੰ ਜਾਂ ਸ਼ਹਿਰ ਨੂੰ ਜਾਣਾ ਤਾਂ ਬੱਸਾਂ ਦੇ ਉੱਤੇ ਜਾਂ ਆਪਦੇ ਨਿੱਜੀ ਵਾਹਨਾਂ ਦੇ ਉੱਤੇ ਆਪਾਂ ਡਿਪੈਂਡੈਂਟ ਸੀ। ਅਤੇ ਇਹ ਟੂ ਵੀਲਰ ਜਿਹੜਾ ਵਾ, ਮਤਲਬ ਮੈਂ ਜ਼ਰੂਰੀ ਨਹੀਂ ਮੰਨਦਾ ਵੀ ਘੁੰਮਣ ਦੇ ਵਿੱਚ ਆਪਾਂ ਨੂੰ ਬੁਲਟ ਹੀ ਚਾਹੀਦਾ। ਟੂ ਵੀਲਰ ਇੱਕ ਇੱਦਾਂ ਦਾ ਸਾਧਨ ਆ ਜਿੱਥੇ ਤੁਸੀਂ ਨਾ ਜਿੰਨੀ ਤੁਹਾਡੀ ਚੱਲਣ ਦੀ ਰਫ਼ਤਾਰ ਹੁੰਦੀ ਆ, ਉਸ ਰਫ਼ਤਾਰ ਨਾਲ ਤੁਸੀਂ ਦੁਨੀਆ ਨੂੰ ਦੇਖ ਲੈਂਦੇ ਆ। ਮੇਰੇ ਬਹੁਤ ਭਰਾ ਨੇ ਜਿਹੜੇ ਸਾਈਕਲਾਂ ਦੇ ਉੱਤੇ ਸਫ਼ਰ ਕਰਦੇ ਨੇ, ਠੀਕ ਆ, ਕਾਰਾਂ 'ਤੇ ਸਫ਼ਰ ਕਰਦੇ ਆ, ਮੋਟਰਸਾਈਕਲਾਂ 'ਤੇ। ਸਾਈਕਲ ਵਾਲੇ ਦੀ ਜਿਹੜੀ ਚੱਲਣ ਦੀ ਰਫ਼ਤਾਰ ਆ, ਉਸ ਜਗ੍ਹਾ ਨੂੰ ਘੁੰਮਣ ਦਾ, ਦੇਖਣ ਦਾ ਨਜ਼ਰੀਆ ਉਹ ਅੱਡ ਹੋ ਗਿਆ। ਆਪਾਂ ਮੋਟਰਸਾਈਕਲ 'ਤੇ ਘੁੰਮਦੇ ਹਾਂ, ਸਾਡਾ ਨਜ਼ਰੀਆ ਬਿਲਕੁਲ ਅੱਡ ਹੋ ਗਿਆ। ਕਾਰ 'ਤੇ ਦੇਖਣ ਦਾ ਨਜ਼ਰੀਆ ਬਿਲਕੁਲ ਅੱਡ ਹੋ ਗਿਆ, ਵੀ ਪ੍ਰਕਿਰਤੀ ਨੂੰ ਬਹੁਤ ਹੀ ਨੇੜੋਂ ਦੀ ਫੀਲ ਕਰ ਸਕਦੇ ਹੋ।
ਜਿਸ ਤਰ੍ਹਾਂ ਤੁਸੀਂ ਕੋਈ ਨਾ ਕੋਈ ਬਿਜ਼ਨਸ ਜਾਂ ਕੋਈ ਨਾ ਕੋਈ ਕਾਰੋਬਾਰ ਕਰਦੇ ਹੋਵੋਗੇ, ਫਿਰ ਜਦੋਂ ਤੁਸੀਂ ਬਾਈਕ ਰਾਈਡਿੰਗ ਕਰਦੇ ਹੋ, ਆਪਣਾ ਤੁਸੀਂ ਸਫ਼ਰ ਕਰਦੇ ਹੋ ਇੰਡੀਆ ਤੋਂ ਬਾਹਰ ਦੇ ਵਿੱਚ, ਫਿਰ ਤੁਹਾਡਾ ਪਿੱਛੋਂ ਬਿਜ਼ਨਸ ਕੌਣ ਸੰਭਾਲਦਾ ਹੈ?
ਦੇਖੋ, ਫਿਲਹਾਲ ਦਾ ਜਿਹੜਾ ਮਤਲਬ ਵੀਹ ਇੱਕੀ ਸਾਲ ਦੇ ਤਾਂ ਬਹੁਤ ਸਿਲਸਿਲੇ ਲੰਬੇ ਦੀ ਗੱਲ ਹੋ ਜਾਣੀ ਹੈ। ਫਿਲਹਾਲ ਪਿਛਲੇ ਪੰਜ ਛੇ ਸਾਲ ਤੋਂ ਜਿਹੜਾ ਮੇਰਾ ਕਾਰੋਬਾਰ ਆ, ਮੇਰਾ ਨਾਮ ਹੀ ਵੀਰ ਜੀ ਬੁਲਟ ਵਾਲਾ ਵਾ, ਠੀਕ ਆ। ਤਾਂ ਮੇਰਾ ਲੁਧਿਆਣੇ ਦੇ ਵਿੱਚ ਇੱਕ ਛੋਟਾ ਜਿਹਾ ਖਾਣੇ ਦਾ ਕਾਰੋਬਾਰ ਆ ਅਤੇ ਇੱਕ ਰੈਸਟੋਰੈਂਟ ਆ, ਅਤੇ ਮੇਰੇ ਵਾਈਫ ਮੇਰੇ ਨਾਲ ਹੁੰਦੇ ਆ। ਤਾਂ ਜਿਹੜਾ ਇਹ ਇੱਦਾਂ ਵੀ ਮੈਂ ਸਾਲ ਦੇ ਵਿੱਚ ਚਾਰ ਤੋਂ ਪੰਜ ਟ੍ਰਿਪ ਵੱਡੇ ਕਰਨੇ ਹੁੰਦੇ ਆ, ਜਿਹਦੇ ਵਿੱਚ ਮਤਲਬ ਆਲਮੋਸਟ ਮਿਨੀਮਮ ਤੋਂ ਮਿਨੀਮਮ ਸੋਲਾਂ ਸੌ ਤੋਂ ਦੋ ਹਜ਼ਾਰ ਕਿਲੋਮੀਟਰ ਦਾ ਮਿਨੀਮਮ ਹੁੰਦਾ। ਅਤੇ ਉਹਨਾਂ ਪੰਦਰਾਂ ਵੀਹ ਦਿਨਾਂ ਲਈ ਤਾਂ ਮੇਰੇ ਵਾਈਫ ਹੀ ਸਾਰਾ ਕੁਛ ਮੈਨੇਜ ਕਰਦੇ ਆ ਪਿੱਛੋਂ, ਤਾਂ ਕੰਮ ਚੱਲਦਾ ਰਹਿੰਦਾ। ਬਾਕੀ ਅਕਾਲ ਪੁਰਖ ਦੀ ਉਹ ਕਿਰਪਾ ਵਾ ਵੀ ਉਹ ਸਮਾਂ ਨਿਕਲ ਜਾਂਦਾ ਵਾ। ਅਤੇ ਪਹਿਲਾਂ ਪਾਸਟ ਦੇ ਵਿੱਚ ਵੀ ਇੱਦਾਂ ਹੀ ਸੀ, ਪਰਿਵਾਰ ਦੀ ਸਹਾਇਤਾ ਮਿਲਦੀ ਸੀ ਅਤੇ ਉਹ ਓਨਾ ਕੁ ਸਮਾਂ ਕੱਢ ਕੇ ਆਪਾਂ ਘੁੰਮ ਲੈਂਦੇ ਸੀ।
ਜਿਹੜਾ ਤੁਸੀਂ ਇਹ ਟ੍ਰਿਪ ਕੱਢਦੇ ਹੋ ਜਾਂ ਤੁਸੀਂ ਬਾਈਕ ਰਾਈਡਿੰਗ ਦੇ ਉੱਤੇ ਤੁਸੀਂ ਲੰਬੇ ਲੰਬੇ ਸਫ਼ਰ ਕਰਦੇ ਹੋ, ਇਹ ਇਹ ਕੋਈ ਤੁਹਾਡਾ ਕੋਈ ਕੋਈ ਮਿਸ਼ਨ ਹੈ? ਮਿਸ਼ਨ ਨੂੰ ਲੈ ਕੇ ਚੱਲਦੇ ਹੋ ਤੁਸੀਂ?
ਦੇਖੋ, ਜਦੋਂ ਮੈਂ ਸ਼ੁਰੂ ਕੀਤਾ ਸੀ ਉਦੋਂ ਤਾਂ ਅਸਲੀ ਜਿਹੜਾ ਨਿੱਜੀ ਕਾਰਨ ਸੀ ਉਹ ਘੁੰਮੱਕੜੀ ਸੀ ਵੀ ਆਪਾਂ ਘੁੰਮਣਾ ਵਾ। ਅਤੇ ਜਦੋਂ ਕਹਿੰਦੇ ਨਾ ਤੁਸੀਂ ਤਲਾਬ ਚੋਂ ਬਾਹਰ ਨਿਕਲਦੇ ਅਤੇ ਫਿਰ ਤੁਸੀਂ ਦੇਖਦੇ ਹੋ ਵੀ ਇੱਥੇ ਤਾਂ ਅਥਾਹ ਸਮੁੰਦਰ ਨੇ। ਜਦੋਂ ਅਲੱਗ ਅਲੱਗ ਲੋਕਾਂ ਦੇ ਵਿੱਚ, ਕਿਉਂਕਿ ਹੁਣ ਆਪਾਂ ਇੱਥੇ ਹਿਮਾਚਲ ਜਾਂਦੇ ਹਾਂ ਤਾਂ ਉਹ ਸਾਡੇ ਵਰਗੇ ਹੀ ਲੋਕ ਨੇ, ਸਾਡੇ ਵਰਗਾ ਹੀ ਉਹਨਾਂ ਦਾ ਧਰਮ ਆ, ਰਹਿਣ ਸਹਿਣ ਆ, ਉਹ ਅਨਾਜ ਵੀ ਸਾਡੇ ਵਾਂਗੂ ਹੀ ਖਾਂਦੇ ਆ, ਠੀਕ ਆ, ਆਲਮੋਸਟ ਹਿੰਦੂ ਮੱਤ ਦੇ ਨੇ, ਠੀਕ ਆ। ਜਿਵੇਂ ਹੀ ਆਪਾਂ ਮਤਲਬ ਹੁਣ ਕਸ਼ਮੀਰ ਚਲੇ ਗਏ, ਕਸ਼ਮੀਰ ਦੇ ਵਿੱਚ ਮੁਹੰਮਡਨ ਕਲਚਰ ਆ ਗਿਆ, ਉਹਨਾਂ ਦਾ ਆਰਕੀਟੈਕਟ ਆ ਗਿਆ, ਉਹਨਾਂ ਦਾ ਆਪਦੀ ਹਿਸਟਰੀ ਆ, ਠੀਕ ਆ। ਆਪਾਂ ਪਹਿਲਾਂ ਜਿੰਨਾ ਇਤਿਹਾਸ ਪੜ੍ਹਿਆ ਉਹ ਆਪਾਂ ਆਪਦੇ ਪਹਿਲੂ ਤੋਂ ਪੜ੍ਹਿਆ। ਜਦੋਂ ਆਪਾਂ ਉਹਨਾਂ ਦੇ ਵਿੱਚ ਵਿਚਰਦੇ ਹਾਂ, ਫਿਰ ਪਹਿਲਾਂ ਆਪਾਂ ਉਹਨਾਂ ਦਾ ਪਹਿਲੂ ਦੇਖਦੇ ਹਾਂ, ਫਿਰ ਉਹਨਾਂ ਵੱਲੋਂ ਸਾਡਾ ਪਹਿਲੂ ਦੇਖਦੇ ਹਾਂ ਵੀ ਉਹ ਸਾਡੇ ਬਾਰੇ ਕੀ ਸੋਚਦੇ ਆ। ਤਾਂ ਉੱਥੋਂ ਫਿਰ ਮੇਰੇ ਦਿਮਾਗ ਦੇ ਵਿੱਚ ਇੱਕ ਗੱਲ ਆ ਜਿਹੜੀ ਬੜੀ ਮਤਲਬ ਘਰ ਕਰੀ ਉਹ ਵੀ ਇਨਸਾਨੀਅਤ।
ਅਤੇ ਆਪਾਂ ਸਾਰੇ ਇੱਕ ਹਾਂ, ਠੀਕ ਆ, ਅਤੇ ਇਹੀ ਤਾਂ ਸਾਨੂੰ ਵੱਡਾ ਮਜ਼ਹਬ ਆ। ਫਿਰ ਜਿਵੇਂ ਜਿਵੇਂ ਸੋਝੀ ਮਹਾਰਾਜ ਬਖਸ਼ਦਾ ਗਿਆ, ਆਪਾਂ ਆਪਣੇ ਇੱਥੇ ਮਤਲਬ ਆਪਣੇ ਇਤਿਹਾਸ ਨੂੰ, ਆਪਣੇ ਗ੍ਰੰਥਾਂ ਨੂੰ, ਆਪਣੀਆਂ ਜੀਵਨੀਆਂ ਪੜ੍ਹੀਆਂ, ਹਿਸਟਰੀ ਪੜ੍ਹੀ, ਫਿਰ ਉੱਥੋਂ ਤਾਂ ਕਲੀਅਰ ਹੀ ਹੋ ਗਿਆ ਨਾ ਵੀ ਆਪਾਂ ਤਾਂ ਪਹਿਲਾਂ ਹੀ ਵਨਨੈਸ ਦੀ ਗੱਲ ਕਰਦੇ ਹਾਂ, ਹਿਊਮੈਨਿਟੀ ਦੀ ਗੱਲ ਕਰਦੇ ਹਾਂ। ਬਾਬਾ ਨਾਨਕ ਮਤਲਬ ਸਭ ਨਾਲੋਂ ਵੱਡਾ ਟਰੈਵਲਰ ਆ ਮੇਰੇ ਹਿਸਾਬ ਨਾਲ ਵਰਲਡ ਦਾ, ਠੀਕ ਆ ਬਈ। ਵਰਲਡ ਦੇ ਵਿੱਚ ਬਾਬੇ ਨਾਨਕ ਤੋਂ ਵੱਡਾ ਟਰੈਵਲਰ ਕੋਈ ਨਹੀਂ ਹੈ, ਜਿਹਨੇ ਮਤਲਬ ਆਪਦੀਆਂ ਉਦਾਸੀਆਂ ਦੇ ਵਿੱਚ ਪੂਰਾ ਹਿੰਦੁਸਤਾਨ, ਮੱਕਾ, ਮਦੀਨਾ, ਸਾਊਦੀ ਕਿੱਥੇ ਨਹੀਂ ਘੁੰਮਿਆ। ਅਤੇ ਉਹਨਾਂ ਨੇ ਹਮੇਸ਼ਾ ਗੱਲ ਕੀ ਕੀਤੀ ਉੱਥੇ? ਉਹਨਾਂ ਨੇ ਕੋਈ ਸਿੱਖ ਬਣਾਉਣ ਦੀ ਗੱਲ ਤਾਂ ਕੀਤੀ ਨਹੀਂ, ਕੋਈ ਧਰਮ ਖੜ੍ਹਾ ਕਰਨ ਦੀ ਤਾਂ ਗੱਲ ਹੀ ਨਹੀਂ ਕੀਤੀ। ਜੇ ਕਰਦੇ ਹੁੰਦੇ ਤਾਂ ਸ਼ਾਇਦ ਵੀ ਸ਼ਾਇਦ ਪੂਰੇ ਵਰਲਡ ਦੇ ਵਿੱਚ ਸਿੱਖਾਂ ਦਾ ਹੀ ਇੱਕ ਧਰਮ ਹੁੰਦਾ, ਬਟ ਨਹੀਂ, ਉਹਨਾਂ ਨੇ ਹਮੇਸ਼ਾ ਗੱਲ ਕੀਤੀ ਵਨਨੈਸ ਦੀ, ਹਿਊਮੈਨਿਟੀ ਦੀ, ਇਨਸਾਨੀਅਤ ਦੀ, ਠੀਕ ਆ। ਉਹਨਾਂ ਨੇ ਭਾਈ ਲਾਲੋ ਨੂੰ ਲੱਭਿਆ, ਠੀਕ ਤਾਂ ਵੀ ਉਹਨਾਂ ਦੀ ਹਿਸਟਰੀ ਨੂੰ ਜਦੋਂ ਪੜ੍ਹਦੇ ਹਾਂ, ਆਪਾਂ ਨੂੰ ਮੋਟੀਵੇਟ ਕਰਦੇ ਆ। ਉੱਦਾਂ ਹੀ ਜਦੋਂ ਮੈਂ ਬੁੱਧਿਜ਼ਮ ਲੋਕਾਂ ਨੂੰ ਦੇਖਿਆ, ਮੁਹੰਮਡਨ ਲੋਕਾਂ ਨੂੰ ਦੇਖਿਆ, ਆਪਾਂ ਆਪਦੇ ਕਲਚਰ ਤੋਂ ਬਾਹਰ ਗਏ, ਜਾ ਕੇ ਪਤਾ ਲੱਗਿਆ ਵੀ ਯਾਰ ਆਪਾਂ ਤਾਂ ਸਾਰੇ ਹੀ ਇੱਕ, ਵੀ ਫਰਕ ਕੁਛ ਨਹੀਂ ਹੈਗਾ। ਕੋਈ ਮਾੜਾ ਮੋਟਾ ਜਿਵੇਂ ਹੁਣ ਕਲਾਈਮੇਟ ਦੇ ਹਿਸਾਬ ਨਾਲ ਰੰਗ ਰੂਪ ਦਾ ਫਰਕ ਆ ਗਿਆ, ਠੀਕ ਆ, ਉਹ ਡਿਫਰੈਂਸ ਨੇ ਸਾਡੇ ਵਿੱਚ, ਬਾਕੀ ਅਸੀਂ ਸਾਰੇ ਹੀ ਇਨਸਾਨ ਆ, ਠੀਕ ਆ, ਸਾਰੇ ਹੀ ਇੱਕੋ ਆ। ਅਤੇ ਇਹ ਚੀਜ਼ ਮਤਲਬ ਹੁਣ ਉਹ ਮੇਰਾ ਮਿਸ਼ਨ ਬਣ ਗਿਆ ਜਿਵੇਂ ਨਾ ਵੀ ਮੈਂ ਜਿੱਥੇ ਵੀ ਜਾਂਦਾ, ਇੱਕ ਮਤਲਬ ਮੈਂ ਕਦੇ ਪੜ੍ਹਿਆ ਕਿਸੇ ਕਿਤਾਬ ਦੇ ਵਿੱਚ ਵੀ ਦੁਨੀਆ ਨਾ ਆਈਨਾ, ਤੁਸੀਂ ਆਪ ਜਿੱਦਾਂ ਦੇ ਹੋ ਉੱਦਾਂ ਦਾ ਤੁਹਾਨੂੰ ਦੁਨੀਆ ਮਿਲਦੀ ਹੈ। ਅਤੇ ਜਦੋਂ ਆਪਾਂ ਆਪ ਹੀ ਇਹ ਸੋਚ ਲੈ ਕੇ ਚੱਲੇ ਵੀ ਸਾਰੇ ਆਪਣੇ ਵਰਗੇ ਆ, ਇੱਕੋ ਹੀ ਆ, ਤਾਂ ਆਪਾਂ ਨੂੰ ਲੋਕ ਵੀ ਉੱਦਾਂ ਦੇ ਹੀ ਮਿਲਦੇ ਹੈਗੇ। ਅਤੇ ਉਹ ਅੱਜ ਅੱਜ ਦੀ ਡੇਟ ਦੇ ਵਿੱਚ ਮੈਂ ਜਿੱਥੇ ਵੀ ਜਾਂਦਾ ਵਾਂ, ਉਹਨਾਂ ਨਾਲ ਵੀ ਇੱਕੋ ਹੀ ਚਰਚਾ ਹੁੰਦੀ ਹੈ। ਜਿਵੇਂ ਗੱਲ ਕਰਦੇ ਹਾਂ ਤਾਂ ਉਹ ਗੱਲ ਹਮੇਸ਼ਾ ਵਨਨੈਸ, ਠੀਕ ਹੈ, ਅਤੇ ਹਿਊਮੈਨਿਟੀ ਦੇ ਉੱਤੇ ਹੁੰਦੀ ਹੈ ਵੀ ਇਹ ਸਭ ਨਾਲੋਂ ਵੱਡਾ ਰਿਲੀਜ਼ਨ ਆ।
ਮਤਲਬ ਕਿ ਤੁਸੀਂ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਉਦਾਸੀਆਂ ਕੀਤੀਆਂ ਸੀਗੀਆਂ, ਇੱਕ ਵਨਨੈਸ ਔਰ ਹਿਊਮੈਨਿਟੀ, ਇਨਸਾਨੀਅਤ ਦੇ ਉੱਤੇ ਉਹਨਾਂ ਨੇ ਉਹਨਾਂ ਦਾ ਸੰਦੇਸ਼ ਦਿੱਤਾ ਸੀਗਾ, ਤੁਸੀਂ ਉਹਨਾਂ ਦੇ ਸੰਦੇਸ਼ ਨੂੰ ਲੈ ਕੇ ਹੀ ਤੁਸੀਂ ਮੇਨ ਮਕਸਦ ਬਣਾ ਕੇ ਤੁਸੀਂ ਜਿਹੜੇ ਟਰੈਵਲ ਹੈਗੇ ਉਹ ਕਰ ਰਹੇ ਹੋ।
ਹਾਂ ਬਿਲਕੁਲ, ਬਾਕੀ ਐਂ ਵੀ ਗੁਰੂ ਸਾਹਿਬ ਜਿਹੜੇ ਰਾਹਾਂ ਤੋਂ ਲੰਘੇ, ਉੱਥੇ ਦੀ ਉੜੀ ਹੋਈ ਧੂੜ ਦੇ ਨਾ ਆਪਾਂ ਤਾਂ ਕਣਕੇ ਦੇ ਬਰਾਬਰ ਵੀ ਕਦੇ ਬਣ ਜਾਈਏ ਤਾਂ ਆਪਣਾ ਜੀਵਨ ਸਫਲ ਹੋ ਜੇ, ਠੀਕ ਆ। ਬਾਕੀ ਦੇਖੋ ਸਾਡਾ, ਅਸੀਂ ਕਹਿੰਦੇ ਨਾ ਵੀ ਸਾਡਾ ਰਿਲੀਜ਼ਨ ਆ ਸਿੱਖ, ਠੀਕ ਆ, ਤਾਂ ਮੈਂ ਨਾਨਕ ਪਾਤਸ਼ਾਹ ਬਾਰੇ, ਤੁਸੀਂ ਲੱਦਾਖ ਚਲ ਜਾਓ, ਠੀਕ ਹੈ, ਤੁਸੀਂ ਇੱਧਰ ਨੀਚੇ ਨਾਰਥ ਵੱਲ ਚਲ ਜਾਓ, ਠੀਕ ਹੈ, ਗੁਰੂ ਸਾਹਿਬ ਨੂੰ ਕੌਣ ਨਹੀਂ ਜਾਣਦਾ, ਬਟ ਜਾਣਦੇ ਆ ਅਲੱਗ-ਅਲੱਗ ਨਾਮਾਂ ਤੋਂ। ਆਪਾਂ ਗੁਰੂ ਨਾਨਕ ਦੇਵ ਜੀ ਕਹਿੰਦੇ ਆ, ਕਿਤੇ ਨਾਨਕ ਲਾਮਾ ਕਿਹਾ ਜਾਂਦਾ ਵਾ। ਆ ਬੁੱਧਿਜ਼ਮ ਦੇ ਵਿੱਚ ਤੁਸੀਂ ਦੇਖੋ ਗੁਰੂ ਰਿੰਪੋਚੇ ਕਹਿੰਦੇ ਆ, ਠੀਕ ਆ। ਜੇ ਆਪਾਂ ਉਹ ਹਿਸਟਰੀ ਨੂੰ, ਟਾਈਮਲਾਈਨ ਨੂੰ ਮੈਚ ਕਰੀਏ, ਵੈਸੇ ਤਾਂ ਇਹ ਡਿਬੇਟ ਦਾ ਵਿਸ਼ਾ, ਮਤਲਬ ਜੋ ਮੇਰਾ ਨਿੱਜੀ ਵਿਚਾਰ ਆ ਮੈਂ ਉਹਦੇ 'ਤੇ ਦੱਸ ਰਿਹਾ ਵੀ ਜੇ ਆਪਾਂ ਉਹ ਹਿਸਟਰੀ ਨੂੰ ਮੈਚ ਕਰੀਏ ਅਤੇ ਉਹ ਟਾਈਮਲਾਈਨ ਨੂੰ ਮੈਚ ਕਰੀਏ ਤਾਂ ਜਿਹੜਾ ਉਹਨਾਂ ਦੇ ਗੁਰੂ ਰਿੰਪੋਚੇ ਆ ਉਹ ਗੁਰੂ ਨਾਨਕ ਦੇਵ ਜੀ ਨੇ, ਅਤੇ ਉਹਨਾਂ ਦੀਆਂ ਸਿੱਖਿਆਵਾਂ ਵੀ ਨੇ, ਜੋ ਜੋ ਸਿਸਟਮ ਉਹਨਾਂ ਨੇ ਦੱਸਿਆ ਹੋਇਆ, ਉਹ ਸਾਰਾ ਗੁਰੂ ਨਾਨਕ ਦੇਵ ਜੀ ਦਾ ਫਲਸਫਾ।
ਸਭ ਤੋਂ ਵੱਡੀ ਗੱਲ, ਜਿਹੜਾ ਤੁਹਾਡਾ ਇਹ ਸ਼ੌਂਕ ਹੈਗਾ, ਇਹ ਆਮ ਨੋਰਮਲ ਹਰ ਕੋਈ ਬੰਦਾ ਨਹੀਂ ਸ਼ੌਂਕ ਨੂੰ ਅਫੋਰਡ ਕਰ ਸਕਦਾ। ਇਹਦੇ 'ਤੇ ਤੇਲ ਵੀ ਲੱਗਦਾ ਆ, ਮਹਿੰਗੇ ਮਹਿੰਗੇ ਬਾਈਕਸ ਹੁੰਦੇ ਨੇ, ਔਰ ਤੁਸੀਂ ਰਸਤੇ ਵਿੱਚ ਸਫ਼ਰ ਕਰਨਾ, ਕਿਤੇ ਨਾ ਕੁਝ ਕਿਸੇ ਨਾ ਕਿਸੇ ਚੀਜ਼ ਦੀ ਜ਼ਰੂਰਤ ਪਈ ਰਹਿੰਦੀ ਹੈਗੀ ਆ, ਤੇ ਇਸ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ ਮੈਨੇਜ ਕਰਦੇ?
ਦੇਖੋ, ਫਿਲਹਾਲ ਪਹਿਲਾਂ ਤਾਂ ਜਿਹੜਾ ਮੇਰਾ ਪਹਿਲੇ ਦਸ ਕੁ ਸਾਲ ਦਾ ਸਫ਼ਰ ਸੀ, ਉਹ ਤਾਂ ਹੋਟਲਾਂ 'ਤੇ ਡਿਪੈਂਡਡ ਸੀ, ਢਾਬਿਆਂ 'ਤੇ ਡਿਪੈਂਡਡ ਸੀਗਾ। ਪਰ ਪਿਛਲੇ ਦਸ ਗਿਆਰਾਂ ਸਾਲ ਤੋਂ, ਦਸ ਸਾਲ ਤੋਂ ਮੈਂ ਆਪਦੇ ਸਫ਼ਰ ਨੂੰ ਨਾ ਚੇਂਜ ਕਰ ਲਿਆ। ਮੈਂ ਇਹਦੇ ਵਿੱਚ ਕੈਂਪਿੰਗ ਵੀ ਕਰਦਾ, ਠੀਕ ਆ। ਇਹਦੇ ਵਿੱਚ ਆਪਦੇ ਦਿਨ ਦੇ ਜੇ ਤਿੰਨ ਮੀਲ ਨੇ ਤਾਂ ਮੈਂ ਦੋ ਮੀਲ ਘੱਟੋ ਘੱਟ ਖੁਦ ਪਕਾਉਣਾ ਵਾ, ਅਤੇ ਜਿਹਦੇ ਨਾਲ ਥੋੜ੍ਹੀ ਜਿਹੀ ਮੇਰੇ ਨਾ ਕੋਸਟ ਕਟਿੰਗ ਹੋ ਜਾਂਦੀ ਹੈ। ਆਪਾਂ ਇੱਕ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਦਾ ਰੂਮ ਲੈਂਦੇ ਹਾਂ, ਮੈਂ ਟੈਂਟ ਦੇ ਵਿੱਚ ਸੋ ਜਾਂਦਾ, ਮੇਰਾ ਉਹ ਸੇਵ ਹੋ ਜਾਂਦਾ, ਠੀਕ ਆ। ਬਾਹਰ ਮੀਲ ਲੈਂਦੇ ਹਾਂ, ਮੈਂ ਆਪਦਾ ਖਾਣਾ ਖਾ ਲੈਂਦਾ ਵਾਂ। ਇੱਕ ਮੀਲ ਮੈਂ ਉਸ ਲੋਕੈਲਿਟੀ ਦਾ ਖਾਂਦਾ ਵਾਂ ਤਾਂ ਕਿ ਮੈਨੂੰ ਪਤਾ ਲੱਗੇ ਵੀ ਇੱਥੇ ਦਾ ਕਲਚਰ ਹੈ ਕੀ, ਇਹ ਕਿੱਦਾਂ ਦੇ ਇਹਨਾਂ ਦੇ ਬੇਸਿਕ ਖਾਣੇ ਨੇ। ਜਿਵੇਂ ਹੁਣ ਅਸੀਂ ਤਾਂ ਆਪਦੇ ਖਾਣੇ ਛੱਡ ਚੁੱਕੇ ਹਾਂ, ਮੋਟੇ ਅਨਾਜ ਸਾਡੇ ਖਾਣੇ ਸੀਗੇ, ਅਸੀਂ ਉਹ ਖਾਣੇ ਵਾਲਾ ਸਿਸਟਮ ਸਾਰਾ ਭੁੱਲ ਚੁੱਕੇ ਹਾਂ। ਅਸੀਂ ਉਹ ਜਿਹੜੀ ਵੈਸਟਰਨ ਚਕਾਚੌਂਧ ਆ, ਉਹ 'ਚ ਜਾ ਵੜੇ। ਅਤੇ ਆਪਾਂ ਹੁਣ ਜਿਵੇਂ ਦੂਰ ਦੁਰਾਡੇ ਵਾਲੇ ਏਰੀਆ ਦੇ ਵਿੱਚ ਚਲੇ ਜਾਂਦੇ ਹਾਂ, ਉਹ ਅੱਜ ਵੀ ਉਸੇ ਤਰ੍ਹਾਂ ਹੀ ਆਪਦੇ ਜਿਹੜੇ ਉਹਨਾਂ ਦੇ ਟਰਡੀਸ਼ਨਲ ਖਾਣੇ ਨੇ, ਉਹੀ ਖਾ ਰਹੇ ਆ। ਉਹ ਜੇ ਮੈਂ ਦੋ ਚਾਰ ਤੁਹਾਨੂੰ ਦ- ਦੱਸ ਵੀ ਦੇਵਾਂ ਤੇ ਤੁਸੀਂ ਹੈਰਾਨ ਮੰਗੋ ਮੰਨੋਗੇ ਵੀ ਇਹ ਕਿੱਦਾਂ ਦੀ ਗੱਲ ਸੁਣਾ ਰਿਹਾ। ਜਿਵੇਂ ਆਪਣੇ ਭੰਗ ਆ, ਉੱਤਰਾਖੰਡ ਦੇ ਵਿੱਚ ਤੁਸੀਂ ਪੌੜੀ ਗੜਵਾਲ ਇੱਕ ਰੀਜਨ ਆ, ਦੋ ਰੀਜਨਾਂ ਦੇ ਵਿੱਚ ਉੱਤਰਾਖੰਡ ਵੰਡਿਆ ਹੋਇਆ, ਕੁਮਾਊਂ ਤੇ ਪੌੜੀਗੜ੍ਹ, ਪੌੜੀ ਗੜਵਾਲ। ਅਤੇ ਜਿਹੜਾ ਇਹ ਗੜਵਾਲ ਵਾਲਾ ਰੀਜਨ ਆ, ਇਹਦੇ ਵਿੱਚ ਉਹ ਨਾ ਭੰਗ ਦੇ ਬੀਜ ਹੁੰਦੇ ਆ, ਉਹਦੀ ਇੱਕ ਚਟਣੀ ਬਣਾਉਂਦੇ ਆ, ਜਿਹਦੇ ਵਿੱਚ ਕੋਈ ਕਿਸੇ ਕਿਸਮ ਦਾ ਨਸ਼ਾ ਨਹੀਂ ਹੈਗਾ, ਠੀਕ ਆ। ਬਟ ਉਹ ਮਤਲਬ ਉਹਦੀ ਮੈਡੀਸਨ ਦੇ ਤੌਰ ਦੇ ਉੱਤੇ ਇੰਨੀ ਕੁ ਜ਼ਿਆਦਾ ਜ਼ਬਰਦਸਤ ਪ੍ਰੋਪਰਟੀਜ਼ ਨੇ ਨਾ ਵੀ ਉਹ ਹੈਰਾਨੀ ਤੋਂ ਪਰੇ ਦੀਆਂ। ਹੁਣ ਉਸੇ ਸੇਮ ਆਪਾਂ ਚਿੱਬੜਾਂ ਦੀ ਚਟਣੀ ਖਾਂਦੇ ਸੀ ਆਪਣਾ ਜਿੰਨਾ ਇਹ ਮੁਕਤਸਰ ਵਾਲਾ, ਠੀਕ ਆ, ਇੱਧਰ ਬਠਿੰਡੇ ਵਾਲੀ ਬੈਲਟ ਆ, ਇਹਦੇ ਵਿੱਚ ਆਪਾਂ ਚਿੱਬੜਾਂ ਦੀ ਚਟਣੀ ਖਾਂਦੇ ਸੀ, ਛੱਡ ਗਏ, ਬਟ ਉਹ ਅੱਜ ਵੀ ਖਾ ਰਹੇ ਆ।
ਜੀ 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 ਜਿਸ ਤਰ੍ਹਾਂ ਤੁਸੀਂ ਟਰੈਵਲ ਕਰਨਾ ਹੁੰਦਾ ਕਿ ਤੁਹਾਨੂੰ ਇੰਡੀਅਨ ਗੌਰਮੈਂਟ ਤੋਂ, ਪੰਜਾਬ ਗੌਰਮੈਂਟ ਤੋਂ ਵੀ ਤੁਹਾਨੂੰ ਕੋਈ ਪਰਮਿਸ਼ਨ ਲੈਣੀ ਪੈਂਦੀ ਵੀ ਮੈਂ ਇੱਧਰਲੀ ਸਾਈਡ ਵੱਲ ਜਾ ਰਿਹਾ ਨੈਕਸਟ, ਤਾਂ ਜੋ ਤੁਹਾਡੇ ਨਾਲ ਕੁਛ ਵੀ ਜ਼ਰੂਰਤ ਪੈਂਦੀ ਆ ਤੁਹਾਡੀ ਸਪੋਰਟ ਦੀ ਜਾਂ ਕੁਛ ਇਸ ਤਰ੍ਹਾਂ ਵੀ ਕੁਛ ਮਿਸ ਹੈਪਨਿੰਗ ਨਾ ਹੋ ਜਾਵੇ, ਕਿ ਤੁਸੀਂ ਉਹਦੇ ਰਿਗਾਰਡਿੰਗ ਕੀ ਕਹਿਣਾ ਚਾਹੋਗੇ?
ਦੇਖੋ, ਫਿਲਹਾਲ ਜਿੰਨੇ ਵੀ ਮੇਰੇ ਸਫ਼ਰ ਨੇ, ਉਹ ਸਾਰੇ ਹੋਏ ਤਾਂ ਇੰਡੀਆ ਦੇ ਵਿੱਚ ਹੀ ਆ। ਇਸ ਸਾਲ ਮੇਰਾ ਪਲਾਨ ਆ ਨੇਪਾਲ ਜਾਣ ਦਾ, ਵੀ ਮੈਂ ਨੇਪਾਲ ਦਾ ਸਫ਼ਰ ਕਰਨਾ, ਤਾਂ ਉੱਥੇ ਜਿਹੜਾ ਉਹਨਾਂ ਦਾ ਮਤਲਬ ਪ੍ਰੋਸੀਜਰ ਆ, ਵੀਜ਼ਾ ਪ੍ਰੋਸੀਜਰ ਆ, ਉਹ ਬਾਈਕਰਸ ਦੇ ਲਈ, ਮਤਲਬ ਜੇ ਤੁਸੀਂ ਕਹੋਗੇ ਤਾਂ ਮੈਂ ਡਿਟੇਲ ਦੇ ਵਿੱਚ ਤੁਹਾਨੂੰ ਦੱਸ ਵੀ ਦੇਵਾਂਗਾ। ਬਾਕੀ ਐਜ਼ ਸੱਚ ਜਿਵੇਂ ਆਪਾਂ ਇੱਥੋਂ ਜਾਂਦੇ ਹਾਂ ਤਾਂ ਸਾਰਾ ਕੁਛ ਆਪਣੇ ਆਪ ਦੇ ਉੱਤੇ ਹੀ ਦੇਖਣਾ ਪੈਂਦਾ ਵਾ। ਕੁਛ ਰੀਜ਼ਨ ਨੇ ਆਪਣੇ ਹਿੰਦੁਸਤਾਨ ਦੇ ਵਿੱਚ, ਜਿਵੇਂ ਆਪਾਂ ਲੱਦਾਖ ਵਾਲੇ ਰੀਜ਼ਨ 'ਚ ਜਾਂਦੇ ਹਾਂ, ਉੱਥੇ ਪਰਮਿਟ ਬਣਦੇ ਨੇ। ਮਤਲਬ ਆਪਾਂ ਲੇਹ ਸਿਟੀ ਤੱਕ ਤਾਂ ਵਿਦਆਊਟ ਪਰਮਿਟ ਜਾ ਸਕਦੇ ਹਾਂ, ਉਸ ਤੋਂ ਅੱਗੇ ਜਾਣਾ ਵਾ ਅਤੇ ਆਪਾਂ ਪਰਮਿਟਾਂ ਦੇ ਉੱਤੇ ਜਾਂਦੇ ਹਾਂ। ਇੱਦਾਂ ਹੀ ਆਪਾਂ ਨੂੰ ਉੱਤਰਾਖੰਡ ਵਾਲੇ ਪਾਸੇ ਧਾਰਚੂਲਾ ਹੋ ਗਿਆ, ਨੇਪਾਲ ਬਾਰਡਰ ਲੱਗਦਾ ਉੱਥੋਂ, ਉੱਥੇ ਤੇ ਆਪਾਂ ਨੂੰ ਪਰਮਿਟ ਕਟਵਾਉਣੇ ਪੈਂਦੇ ਆ। ਓਮ ਪਰਬਤ ਵਾਲਾ ਰੀਜ਼ਨ ਆ ਆ ਗਿਆ ਉਹ। ਅਤੇ ਬਾਕੀ ਜਿਵੇਂ ਹੁਣ ਮੈਂ ਆ, ਮੈਂ ਆਪਦਾ ਪਹਿਲਾਂ ਤਾਂ ਗੇਅਰ ਪੂਰਾ ਪ੍ਰੋਪਰ ਪਾਉਂਦਾ ਵਾਂ ਆਪਦੀ ਸੇਫਟੀ ਦੇ ਵਿੱਚ। ਜਿੰਨੇ ਮੇਰੇ ਦੋ ਹਜ਼ਾਰ ਕਿਲੋਮੀਟਰ ਤੋਂ ਉੱਤੇ ਦੇ ਸਫ਼ਰ ਹੁੰਦੇ ਨੇ, ਉਹਦੇ ਵਿੱਚ ਮੈਂ ਕੋਸ਼ਿਸ਼ ਕਰਦਾ ਵੀ ਮੈਂ ਇੱਕ ਮੇਰੇ ਕੋਲ ਸਰਟੀਫਾਈਡ ਹੈਲਮਟ ਆ, ਮੈਂ ਉਹਨੂੰ ਪਹਿਨਾਂ, ਠੀਕ ਆ। ਆਪਦੇ ਗਲਵਜ਼ ਹੋ ਗਏ ਜਾਂ ਬੇਸਿਕ ਜਿੰਨੀ ਐਕਸੈਸਰੀ ਆ ਉਹ। ਉਸ ਤੋਂ ਬਾਅਦ ਬਾਈਕ ਦੀ ਇੰਸ਼ੋਰੈਂਸ, ਆਪਦੀ ਹੈਲਥ ਇੰਸ਼ੋਰੈਂਸ, ਟਰੈਵਲ ਇੰਸ਼ੋਰੈਂਸ ਮੈਂ ਲੈ ਕੇ ਚੱਲਦਾ ਵਾਂ।
ਠੀਕ ਹੈ ਜੀ। ਇਹ ਤਾਂ ਮਤਲਬ ਜਿਹੜਾ ਵੀ ਆਪਾਂ ਨੂੰ ਆਪਦੇ ਤੇ ਸੇਫਟੀ ਲਈ ਕਰਨਾ ਹੀ ਪੈਂਦਾ ਵਾ। ਬਾਕੀ ਅੱਜ ਟੈਕਨੋਲੋਜੀ ਦਾ ਇੱਦਾਂ ਦਾ ਯੁੱਗ ਆ ਗਿਆ ਵਾ ਵੀ ਆਪਾਂ ਜਿੱਥੇ ਘੁੰਮ ਰਹੇ ਹਾਂ, ਉਹਦੀ ਅਪਡੇਟ ਦੇ ਲਈ ਮੈਂ ਪਰਿਵਾਰ ਨੂੰ ਪਿੱਛੇ ਆਪਦੀ ਲੋਕੇਸ਼ਨ ਅਪਡੇਟ ਜ਼ਰੂਰ ਦਿੰਦਾ ਵਾਂ ਵੀ ਮੈਂ ਇਸ ਲੋਕੇਸ਼ਨ ਦੇ ਉੱਤੇ ਹਾਂ ਜਾਂ ਵੀ ਮੈਂ ਇੱਥੋਂ ਨਿਕਲ ਚੁੱਕਿਆ ਵਾਂ।
ਭਾਜੀ, ਤੁਹਾਡਾ ਬਹੁਤ ਬਹੁਤ ਜ਼ਿਆਦਾ ਸ਼ੁਕਰੀਆ, ਤੁਸੀਂ ਆਪਣੇ ਜਿਹੜੇ ਅ, ਜਿਹੜੇ ਜਿਹੜੇ ਸਫ਼ਰ ਕਰਦੇ ਹੋ, ਉਹ ਸਫ਼ਰ ਦੇ ਬਾਰੇ ਤੁਸੀਂ ਜਾਣਕਾਰੀ ਦਿੱਤੀ। ਜ਼ਿਆਦਾ ਸਫ਼ਰ ਤੁਹਾਡਾ ਇੱਕ ਮਕਸਦ ਨੂੰ ਲੈ ਕੇ ਆ, ਜੋ ਕਿ ਪੀਸ ਐਂਡ ਹਿਊਮੈਨਿਟੀ ਨੂੰ ਲੈ ਕੇ। ਇਹ ਵੀਰ ਜੀ ਦਾ ਨਾਮ ਖਾਲੀ ਉਸ ਤਰ੍ਹਾਂ ਨਹੀਂ ਬੁਲਟ ਵਾਲੇ ਪਿਆ, ਵਾਕਈ ਹੀ ਇਹ ਬੁਲਟ ਦੇ ਉੱਤੇ ਆਪਣੇ ਹਿੰਦੁਸਤਾਨ ਦੇ ਵਿੱਚ ਕਾਫੀ ਜਗ੍ਹਾ ਤੇ ਸਫ਼ਰ ਕਰ ਚੁੱਕੇ ਨੇ। ਸੋ ਇਸ ਦੇ ਨਾਲ ਹੀ ਕੈਮਰਾ ਪਰਸਨ ਰੋਹਿਤ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।